ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ gurmat, ਦੂਸਰੇ ਪਾਸੇ ਮਨਮਤ। ਇੱਕ ਪਾਸੇ gurmat ਦੇ ਬੁਲਾਰੇ, ਦੂਸਰੇ ਪਾਸੇ ਮਨਮਤ ਦੇ ਬੁਲਾਰੇ। ਹੁਣ ਉਹ ਜਿਹੜੇ ਮਨਮਤ ਦੇ ਬੁਲਾਰੇ ਨੇ, ਗਪੌੜਨਾਥ ਨੇ, ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਲੋਕਾਂ ਦੇ ਅਕੋਰਡਿੰਗ ਕਹਾਣੀ ਤਿਆਰ ਕਰਕੇ ਉਹਨਾਂ ਤੋਂ ਪੈਸੇ ਐਂਠਦੇ ਨੇ, ਠੱਗਦੇ ਨੇ। ਇੱਕ ਪਾਸੇ ਉਹ, ਇੱਕ ਪਾਸੇ ਸੱਚ ਦੇ ਰਾਹ ਤੇ ਤੋਰਨ ਵਾਲੇ ਬੁਲਾਰੇ ਜਾਂ ਲੇਖਕ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਜਿਹੜੇ ਬੋਲਦੇ ਨੇ। ਹੁਣ ਮੈਂ ਇੱਕ ਦਿਨ ਸੋਚ ਰਿਹਾ ਸੀ ਵੀ ਇਹ ਕਾਰਨ ਕੀ ਹੈ, ਇਹ ਗੱਪਾਂ ਮਾਰਦੇ ਕਿਉਂ ਨੇ, ਝੂਠੀਆਂ ਕਹਾਣੀਆਂ ਘੜਦੇ ਕਿਉਂ ਨੇ, ਸਾਧਾਂ ਨੂੰ ਪ੍ਰਮੋਟ ਕਰਦੇ ਕਿਉਂ ਨੇ? ਉਹਦੇ ਪਿੱਛੇ ਨੇ ਦੋ ਕਾਰਨ, ਉਹਦੇ ਪਿੱਛੇ ਨੇ ਦੋ ਗੱਲਾਂ। ਨੰਬਰ ਇੱਕ ਤੇ ਉਹਨਾਂ ਦੇ ਮਕਸਦ ਦੀ ਪੂਰਤੀ ਹੁੰਦੀ ਹੈ, ਉਹਨਾਂ ਨੂੰ ਉੱਥੋਂ ਪੈਸਾ ਜ਼ਿਆਦਾ ਮਿਲਦਾ ਹੋਏਗਾ, ਲਿਫਾਫੇ ਭਾਰੇ ਮਿਲਦੇ ਹੋਣਗੇ, ਉਹ ਸਾਧਾਂ ਪਖੰਡੀ ਸਾਧਾਂ ਦੀਆਂ ਬਰਸੀਆਂ ਤੇ ਜਾਂਦੇ ਹੋਣਗੇ, ਉਹ ਸ੍ਰੀ ਚੰਦੀਆਂ ਕੋਲ ਜਾਂਦੇ ਹੋਣਗੇ, ਉਹ ਦੇਹਧਾਰੀਆਂ ਦੇ ਖਰੋੜੇ ਪੂਜਦੇ ਹੋਣਗੇ। ਨੰਬਰ ਇੱਕ ਤੇ ਹੈ ਉਹਨਾਂ ਦਾ ਮਕਸਦ ਪੂਰ ਪੂਰਤੀ ਹੋਣੀ, ਤੇ ਨੰਬਰ ਦੋ ਦੇ ਉੱਤੇ ਹੈ ਕਿ ਉਹਨਾਂ ਦੀ ਸਮਝ ਦਾ ਤਲ ਬੜਾ ਛੋਟਾ ਹੋਣਾ, ਉਹਨਾਂ ਦੀ ਸਮਝ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਨਾ ਆਉਣਾ। ਜੇ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੀ ਬਾਣੀ ਸਮਝ ਵਿੱਚ ਨਹੀਂ ਆਈ, ਉਹ ਤਾਂ ਵੀ ਇਸ ਰਾਹ ਤੇ ਤੁਰਨਗੇ। ਤੇ ਜੇ ਬਾਣੀ ਦੀ ਸਮਝ ਤੇ ਹੈ ਪਰ ਇੱਧਰ ਮਕਸਦ ਦੀ ਪੂਰਤੀ ਘੱਟ ਹੁੰਦੀ, ਕਿਉਂਕਿ ਬਹੁਤੇ ਲੋਕ ਪਖੰਡ ਦੇ ਰਾਹ ਤੇ ਤੁਰਦੇ ਉਹਨਾਂ ਨੂੰ ਨਜ਼ਰ ਪਏ ਤੇ ਪਖੰਡੀਆਂ ਦੀ ਉਹਨਾਂ ਨੇ ਭਾਸ਼ਾ ਬੋਲਣੀ ਸ਼ੁਰੂ ਕੀਤੀ, ਉਧਰੋਂ ਮਕਸਦ ਚੰਗੀ ਤਰ੍ਹਾਂ ਪੂਰਾ ਹੁੰਦਾ ਹੈ। ਤੇ ਦੂਜਾ ਕਾਰਨ ਇਹ ਹੈ। ਚਲੋ ਮੈਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਰੱਖ ਦਿੰਦਾ। ਆਮ ਮੀਡੀਆ ਦੇ ਅੰਦਰ, ਸੁਣਨ ਦੇ ਅੰਦਰ, ਗੱਲਾਂ ਬਾਤਾਂ ਦੇ ਅੰਦਰ ਇਹ ਆਉਂਦਾ ਹੈ ਵੀ ਡਾਕਟਰ ਕਈਆਂ ਦੀਆਂ ਕਿਡਨੀਆਂ ਕੱਢ ਕੇ ਵੇਚ ਦਿੰਦੇ ਨੇ। ਉਹਦੇ ਪਿੱਛੇ ਕਾਰਨ ਕੀ ਹੈ? ਬੰਦਾ ਮਾਰਨਾ ਬੜੀ ਵੱਡੀ ਗੱਲ ਹੈ, ਕੋਈ ਛੋਟੀ ਜਿਹੀ ਘਟਨਾ ਹੈ ਬੰਦੇ ਨੂੰ ਮਾਰ ਦੇਣਾ? ਬੰਦੇ ਨੂੰ ਮਾਰ ਦੇਣਾ, ਕਿਡਨੀਆਂ ਕੱਢ ਕੇ ਵੇਚ ਦੇਣਾ, ਇਹਦੇ ਮਗਰ ਕੰਮ ਕੀ ਕਰਦਾ ਹੈ ਕਿ ਮੇਰਾ ਮਕਸਦ, ਤੇ ਮਕਸਦ ਕੀ, ਕਿਧਰੋਂ ਚਾਰ ਪੈਸੇ ਮਿਲ ਜਾਂਦੇ ਹੋਣਗੇ। ਚਲੋ ਮੈਂ ਇੱਕ ਹੋਰ ਗੱਲ ਕਰ ਦੇਣਾ, ਮਰੇ ਨੂੰ ਆਕਸੀਜਨ ਲਾ ਦੇਣੀ। ਪਿੱਛੇ ਜਿਹੇ ਇੱਕ ਛੋਟੀ ਜਿਹੀ ਕਲਿੱਪ ਬੜੀ ਵਾਇਰਲ ਹੋਈ ਸੀ ਅਕਸ਼ੇ ਕੁਮਾਰ ਦੀ, ਆ ਜਿਹੜਾ ਫਿਲਮੀ ਐਕਟਰ ਹੈ, ਕਿ ਇੱਕ ਹਸਪੀਟਲ ਦੇ ਅੰਦਰ ਜਾਂਦੇ ਨੇ, ਮਰੇ ਬੰਦੇ ਨੂੰ ਆਕਸੀਜਨ ਲੱਗੀ ਹੁੰਦੀ ਹੈ, ਉੱਥੇ ਉਹ ਨਾਟਕਬਾਜ਼ੀ ਕਰਦੇ ਨੇ, ਦੂਜਾ ਡਾਕਟਰ ਬੁਲਾਉਂਦੇ ਨੇ, ਫੀਸ ਦਿੰਦੇ ਨੇ ਤੇ ਉਹ ਕਹਿੰਦੇ ਨੇ ਇੰਨੇ ਪੈਸੇ ਜਮ੍ਹਾਂ ਕਰਾਓ, ਜਲਦੀ ਕਰੋ, ਦਵਾਈ ਲਿਆਓ। ਇੱਦਾਂ ਦੀ ਕਲਿੱਪ ਵਾਇਰਲ ਹੋਈ ਸੀ। ਪਰ ਉਦੋਂ ਪਹਿਲਾਂ ਉਹ ਬੰਦਾ ਮਰ ਚੁੱਕਾ ਸੀ, ਉਹ ਲਿਆਏ ਹੀ ਮਰੇ ਹੋਏ ਨੂੰ ਸਨ। ਦੂਸਰੇ ਹਸਪੀਟਲ ਦਾ ਉਹਨਾਂ ਦੇ ਕੋਲ ਸਰਟੀਫਿਕੇਟ ਵੀ ਸੀ ਕਿ ਮਰਿਆ ਬੰਦਾ। ਖੈਰ, ਮਰੇ ਨੂੰ ਆਕਸੀਜਨ ਲਾ ਦੇਣੀ, ਇਹਦੇ ਪਿੱਛੇ ਵੀ ਤੇ ਇਹ ਅਕਲ ਕੰਮ ਕਰਦੀ ਹੈ ਨਾ, ਸੋਚ ਕੰਮ ਕਰਦੀ ਹੈ ਨਾ ਕਿ ਮੇਰਾ ਮਕਸਦ ਪੂਰਾ ਹੋ ਰਿਹਾ ਹੈ। ਜਿੱਥੇ ਐਵੇਂ ਦੀ ਸੋਚ ਬਣ ਜਾਂਦੀ ਹੈ, ਭਾਵੇਂ ਉਹ ਡਾਕਟਰ ਹੋਵੇ, ਵਕੀਲ ਹੋਵੇ, ਸਮਾਜਵਾਦੀ ਹੋਵੇ, ਪਰੰਪਰਾਵਾਦੀ ਹੋਵੇ, ਪ੍ਰਚਾਰਕ ਹੋਵੇ ਜਾਂ ਸਾਧ ਹੋਵੇ, ਉੱਥੋਂ ਸ਼ਰਮ ਖੰਭ ਲਾ ਕੇ ਉੱਡ ਜਾਂਦੀ ਹੈ, ਉੱਥੇ ਹਯਾ ਖੰਭ ਲਾ ਕੇ ਉੱਡ ਜਾਂਦੀ ਹੈ। ਉਹਨਾਂ ਦਾ ਬਸ ਸੋਚ ਇੱਕੋ ਥਾਂ ਤੇ ਟਿਕੀ ਹੁੰਦੀ, ਪੈਸਾ। ਇਹ ਸਾਧ ਨੇ ਪੈਸਾ ਚੰਗਾ ਦੇਣਾ ਹੈ, ਪਿਛਲੀ ਵਾਰੀ ਦਿੱਤਾ ਸੀ। ਐ ਸਾਧ ਨੇ, ਉਹ ਦੱਸ ਦਿੰਦੇ ਨੇ ਆਪਸ ਵਿੱਚ, ਫਲਾਣੇ ਦੀ ਬਰਸੀ ਤੇ ਜਾਈਂ, ਉਹ ਪੈਸਾ ਬੜਾ ਜ਼ਿਆਦਾ ਦਿੰਦੇ ਨੇ। ਖੈਰ, ਬੰਦੇ ਨੂੰ ਮਾਰ ਦਿੰਦਾ ਹੈ ਬੰਦਾ ਥੋੜ੍ਹਿਆਂ ਜਿਹਾ ਪੈਸਿਆਂ ਲਈ। ਆਮ ਘਟਨਾਵਾਂ ਹੁੰਦੀਆਂ ਨੇ, ਥੋੜ੍ਹੇ ਪੈਸਿਆਂ ਲਈ ਬੰਦੇ ਦਾ ਕਤਲ ਕਰ ਦਿੱਤਾ। ਬੱਚੇ ਕਿਡਨੈਪ ਹੁੰਦੇ ਨੇ ਤੇ ਕਿਉਂ ਹੁੰਦੇ ਨੇ? ਥੋੜ੍ਹੇ ਥੋੜ੍ਹੇ ਪੈਸਿਆਂ ਲਈ ਹੁੰਦੇ ਨੇ। ਮਕਸਦ ਦੀ ਪੂਰਤੀ ਵਾਸਤੇ ਮੈਂ ਕਈ ਵਾਰ ਵੇਖਿਆ ਹੈ, ਭਾਈ ਭਾਈ ਦਾ ਕਤਲ ਕਰ ਦਿੰਦਾ ਹੈ ਤੇ ਉਹਦੇ ਪਿੱਛੇ ਕਾਰਨ ਲੱਭਣ ਦੀ ਕੋਸ਼ਿਸ਼ ਕਰੀਏ ਵੀ ਕੀ, ਤੇ ਕਹਿੰਦੇ ਨੇ ਜੀ ਇਹ ਚਾਰ ਕੁ ਮਰਲੇ ਜ਼ਮੀਨ ਦਾ ਰੌਲਾ ਸੀ, ਇਹਦੇ ਪਿੱਛੇ ਭਾਈ ਨੇ ਭਾਈ ਦਾ ਕਤਲ ਕਰ ਦਿੱਤਾ, ਗੋਲੀ ਮਾਰ ਦਿੱਤੀ, ਤੇਜ਼ ਧਾਰ ਹਥਿਆਰ ਦੇ ਨਾਲ ਵੱਢ ਦਿੱਤਾ। ਪਿਓ ਪੁੱਤ ਦਾ ਕਤਲ ਕਰ ਦਿੰਦਾ ਹੈ, ਪੁੱਤ ਪਿਓ ਦਾ ਕਤਲ ਕਰ ਦਿੰਦਾ ਹੈ, ਪੁੱਤ ਮਾਂ ਬਾਪ ਦਾ ਕਤਲ ਕਰ ਦਿੰਦਾ ਹੈ, ਗੁਆਂਢੀ ਦਾ ਕਤਲ ਕਰ ਦਿੰਦਾ ਹੈ। ਤੇ ਜੇ ਮਸਲਾ ਵੇਖੋ ਵੀ ਮਸਲਾ ਕੀ, ਕਾਰਨ ਕੀ, ਤੇ ਕਹਿੰਦੇ ਨੇ ਜੀ ਇਹ ਕਨਾਲ ਦੋ ਕਨਾਲਾਂ ਜ਼ਮੀਨ ਦਾ ਰੌਲਾ ਸੀ। ਕਿਧਰੇ ਤੇ ਕਨਾਲ ਦਾ ਛੱਡੋ, ਮਾਮੂਲੀ ਜਿਹਾ ਹੀ ਰੌਲਾ ਹੁੰਦਾ ਹੈ, ਵੱਟ ਬੰਨੇ ਦਾ ਹੀ ਰੌਲਾ ਹੁੰਦਾ ਹੈ, ਬਿਲਕੁਲ ਇੰਚ ਦੋ ਇੰਚ ਦਾ ਹੀ ਰੌਲਾ ਹੁੰਦਾ ਹੈ। ਮੀਡੀਆ ਵਿੱਚ ਵੇਖਦੇ ਹੀ ਆ ਰੋਜ਼ ਇੱਦਾਂ ਦੀਆਂ ਖਬਰਾਂ। ਮਕਸਦ ਕੀ ਹੈ ਵੀ ਇਹ ਮੇਰੀ ਪੂਰਤੀ ਹੁੰਦੀ ਹੈ, ਮੈਨੂੰ ਪੈਸਾ ਮਿਲਦਾ ਹੈ, ਇਹ ਮੇਰੀ ਜ਼ਮੀਨ ਹੈ, ਫਸਲ ਮੈਂ ਬੀਜਾਂਗਾ, ਇਹਦੇ ਕੋਲ ਜਾਏ ਨਾ, ਇਹਦੇ ਕੋਲ ਫਸਲ ਨਾ, ਇਹਦੇ ਕੋਲ ਚਾਰ ਦਮੜੇ ਨਾ ਆਉਣ। ਖੈਰ, ਹੁਣ ਮੈਂ ਅਖੀਰ ਤੇ ਇੱਕ ਹੋਰ ਗੱਲ ਕਰਦਾ ਵੀ ਕੌਮ ਦੇ ਨਾਲ ਵਿਸ਼ਵਾਸਘਾਤ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਵਿਸ਼ਵਾਸਘਾਤ ਕਰਨਾ, ਜਿਹੜੇ ਸਾਡੇ ਬਹੁਤ ਸਿਖਰ ਦੇ ਟੌਪ ਦੇ ਬੁਲਾਰੇ ਕਈ ਕਰਦੇ ਨੇ, ਇਹ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਹੈ ਵੀ ਜਦੋਂ ਉਹਨਾਂ ਦੇ ਗਿੱਟੇ ਜਾਂ ਗੋਡੇ ਵੱਜਣੀ ਹੈ ਨਾ, ਆਪਣੇ ਆਪ ਹੀ ਉਹਨਾਂ ਨੂੰ ਪਤਾ ਲੱਗ ਜਾਣਾ ਹੈ। ਮੈਂ ਕਿਸੇ ਦਾ ਨਾਂ ਤਾਂ ਕਰਕੇ ਨਹੀਂ ਲੈ ਰਿਹਾ ਕਿਉਂਕਿ ਤੁਹਾਡੀਆਂ ਬਹੁਤ ਸਾਰਿਆਂ ਬੁਲਾਰਿਆਂ ਦੇ ਨਾਲ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਮੇਰਾ ਮਕਸਦ ਕਿਸੇ ਨੂੰ ਕਿਸੇ ਦੀ ਸੋਚ ਨੂੰ ਬਦਲਣ ਦਾ ਹੈ। ਮੇਰਾ ਮਕਸਦ ਹੈ ਉਹਨਾਂ ਵੀਰਾਂ ਤੱਕ ਮੇਰੀ ਗੱਲ ਪਹੁੰਚੇ, ਹੋ ਸਕਦਾ ਹੈ ਕਿਧਰੇ ਨਾ ਕਿਧਰੇ ਉਹਨਾਂ ਦਾ ਮਨ ਨਰਮ ਹੋਵੇ ਤੇ ਉਹਨਾਂ ਦੇ ਮਨ ਦੇ ਅੰਦਰ ਇਹ ਗੱਲ ਕੰਮ ਕਰ ਜਾਏ, ਉਹ ਆਪਣੀ ਸੋਚ ਨੂੰ ਬਦਲ ਲੈਣ, ਰਾਹ ਬਦਲ ਲੈਣ। ਪਰ ਔਖਾ ਲੱਗਦਾ ਹੈ, ਕਿਉਂ? ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦਿਸਦੇ, ਉਹਨਾਂ ਨੂੰ ਮੇਰੇ ਵਰਗੇ ਕੀਟ ਪਤੰਗੇ ਕੀ ਦੱਸਣਗੇ? ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਸ ਪਾਸੇ ਨਾ ਮੋੜ ਸਕੀ, ਮੈਂ ਉਹਨਾਂ ਨੂੰ ਕੀ ਮੋੜਾਂਗਾ? ਖੈਰ, ਮੇਰਾ ਇੱਕ ਯਤਨ ਹੈ, ਮੇਰਾ ਇੱਕ ਕਰਤੱਵ ਹੈ, ਮੇਰਾ ਇੱਕ ਫਰਜ਼ ਹੈ ਜੋ ਮੈਂ ਪੂਰਾ ਕਰਨ ਦਾ ਯਤਨ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਵਿਸ਼ਵਾਸਘਾਤ, ਕੌਮ ਦੇ ਨਾਲ ਵਿਸ਼ਵਾਸਘਾਤ, ਕਾਰਨ ਕੀ ਹੈ? ਮਕਸਦ ਦੀ ਪੂਰਤੀ। ਸੱਚ ਬੋਲੋਗੇ ਤੇ ਪੈਸਾ ਘੱਟ ਮਿਲੇਗਾ ਕਿਉਂਕਿ ਸੱਚ ਨੂੰ ਸੁਣਨ ਵਾਲੇ ਘੱਟ ਨੇ। ਝੂਠ ਬੋਲੋਗੇ ਪੈਸਾ ਜ਼ਿਆਦਾ ਮਿਲੇਗਾ ਕਿਉਂਕਿ ਸਾਧਾਂ ਦੇ ਨਾਲ ਜੁੜੇ ਲੋਕ ਨੇ, ਮਨਮਤ ਦੇ ਰਾਹ ਪਏ ਲੋਕ ਨੇ। ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ, ਗੁਰੂ ਗ੍ਰੰਥ ਸਾਹਿਬ ਦੀ ਧਰਤੀ ਜਿਹਨੂੰ ਕਹਿੰਦੇ ਆ, ਉੱਥੇ ਇੰਨੇ ਪਖੰਡੀਆਂ ਦੇ ਡੇਰੇ ਪਣਪਣ ਦਾ ਕਾਰਨ ਇਹੀ ਹੈ ਨਾ। ਹਰ ਖੇਤ ਖੇਤ ਦੇ ਅੰਦਰ ਮੱਟੀਆਂ ਬਣਨ ਦਾ ਜਾਂ ਜਠੇਰਿਆਂ ਦੀਆਂ ਕਬਰਾਂ ਬਣਨ ਦਾ ਜਾਂ ਹੋਰ ਸ਼ਹੀਦਾਂ ਦੇ ਥਾਂ ਬਣਨ ਦਾ ਕਾਰਨ ਇਹੀ ਹੈ ਨਾ, ਜਿਹੜੇ ਪਾਸਿਓਂ gurmat ਨੇ ਵਰਜਿਆ ਸੀ। ਖੈਰ, ਕੌਮ ਨਾਲ ਵਿਸ਼ਵਾਸਘਾਤ, ਇਹ ਤੋਂ ਅੱਗੇ ਚੱਲਦੇ ਹਾਂ। ਕੋਈ ਪਰਿਵਾਰ ਨਾਲ ਵਿਸ਼ਵਾਸਘਾਤ ਕਰਦਾ ਹੈ ਤੇ ਕੀ ਕਹੋਗੇ ਉਹਨੂੰ? ਪਰਿਵਾਰ ਦਾ ਭਲਾ ਨਹੀਂ ਕਰ ਰਿਹਾ, ਪਰਿਵਾਰ ਦੇ ਬੁਰੇ ਵਿੱਚ ਜਾ ਰਿਹਾ ਹੈ। ਪਰਿਵਾਰ ਉਹਦੇ ਉੱਤੇ ਵਿਸ਼ਵਾਸ ਕਰਦਾ ਸੀ, ਉਹਨੇ ਪਰਿਵਾਰ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ, ਜ਼ਮੀਨ ਵੇਚਤੀ, ਪਰਿਵਾਰ ਡੂੰਘੀ ਖੱਡ ਵਿੱਚ ਸੁੱਟ ਦਿੱਤਾ। ਕੀ ਕਹੋਗੇ ਉਸ ਬੰਦੇ ਵਾਸਤੇ? ਇਹ ਤੋਂ ਅੱਗੇ ਚੱਲਦੇ ਹਾਂ। ਕੋਈ ਦੇਸ਼ ਨਾਲ ਵਿਸ਼ਵਾਸਘਾਤ ਕਰੇ ਤੇ ਦੇਸ਼ ਵਾਲੇ ਭਲਾ ਕੀ ਕਰਦੇ ਨੇ? ਕੋਈ ਸੂਹੀਆ ਹੋਵੇ, ਜਸੂਸ ਹੋਵੇ, ਕੋਈ ਆਰਮੀ ਦੇ ਅੰਦਰ ਹੋਵੇ, ਦੂਜੇ ਢੰਗ ਨਾਲ ਤੀਜੇ ਢੰਗ ਨਾਲ ਦੇਸ਼ ਦੀ ਖਬਰ ਬਾਹਰ ਪਹੁੰਚਾਉਂਦਾ ਹੋਵੇ, ਦੇਸ਼ ਦੇ ਨਾਲ ਵਿਸ਼ਵਾਸਘਾਤ ਕਰਦਾ ਹੋਵੇ, ਉਹਨੂੰ ਸਜ਼ਾ ਕੀ ਮਿਲਦੀ ਹੈ? ਪਰ ਜਿਹੜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਹੀ ਵਿਸ਼ਵਾਸਘਾਤ ਕਰੀ ਜਾ ਰਹੇ ਹੋ, ਉਹਨਾਂ ਦੇ ਪੈਰਲਲ ਦੂਜਿਆਂ ਗ੍ਰੰਥਾਂ ਨੂੰ ਬਿਠਾ ਰਹੇ ਹੋ, ਉਹਨਾਂ ਦੇ ਪੈਰਲਲ ਪਖੰਡੀ ਸਾਧਾਂ ਦੀ ਬੋਲੀ ਬੋਲਦੇ ਹੋ, ਤੁਹਾਡਾ ਅਸਰ ਕੀ ਹੋਏਗਾ? ਤੁਹਾਨੂੰ ਡਰ ਨਹੀਂ ਲੱਗਦਾ ਗੁਰੂ ਗ੍ਰੰਥ ਸਾਹਿਬ ਜੀ ਤੋਂ? ਖੈਰ, ਇਹ ਖੋਟੀ ਸੋਚ, ਖੋਟੀ ਬਿਰਤੀ ਦੇ ਕਾਰਨਾਮੇ ਨੇ ਜਿਹੜੇ ਸਾਡੇ ਵੀਰ ਕਰੀ ਜਾ ਰਹੇ ਨੇ। ਬਾਣੀ ਨਾਲ ਖਿਲਵਾੜ ਕਰਨਾ ਪ੍ਰਚਾਰਕਾਂ ਦਾ ਤੇ ਪਖੰਡੀ ਸਾਧਾਂ ਦਾ ਤੇ ਲੀਡਰਾਂ ਦਾ ਆਮ ਜਿਹਾ ਕੰਮ ਬਣ ਕੇ ਰਹਿ ਗਿਆ, ਆਮ ਜਿਹਾ ਕੰਮ ਬਾਣੀ ਨਾਲ ਖਿਲਵਾੜ ਕਰਨਾ। ਤੋ ਮੇਰੀ ਇੱਕ ਰਿਕਵੈਸਟ ਹੈ ਵੀ ਆਪਣੀ ਸੋਚ ਨੂੰ ਬਦਲੋ। ਮਕਸਦ ਉਹਨਾਂ ਦੇ ਵੀ ਪੂਰੇ ਹੁੰਦੇ ਨੇ ਜਿਹੜੇ ਸੁੱਚੀ ਸੋਚ ਰੱਖਣ ਵਾਲੇ ਬੁਲਾਰੇ ਨੇ ਨਾ, ਉਹ ਤੁਹਾਡੇ ਨਾਲੋਂ ਜ਼ਿਆਦਾ ਪ੍ਰੋਗਰਾਮ ਕਰਦੇ ਨੇ। ਤੀਹ ਦਿਨਾਂ ਦੇ ਅੰਦਰ ਪੈਂਤੀ ਪੈਂਤੀ ਪ੍ਰੋਗਰਾਮ ਉਹਨਾਂ ਦੇ ਕੋਲ ਹੁੰਦੇ ਨੇ ਜਿਹੜੇ ਸੱਚ ਦੇ ਬੁਲਾਰੇ ਨੇ। ਖੈਰ, ਆਪਣੇ ਆਪ ਨੂੰ ਸੁਧਾਰੋ, ਵਿਸ਼ਵਾਸਘਾਤੀ ਨਾ ਬਣੋ। ਜੇ ਬੋਲੀ ਬੋਲਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।